ਤੇਰਾ ਮੈਂ ਪਾਰ
ਮੱਝਾ ਤੂੰ ਕਿਤੇ ਤੂੰ ਘੱਟ ਆ ਆਵੇ ਹਾਏ ਹੈਲੋ ਕੀ
ਕਿੱਡੀ ਮੋਟੀ ਹੋ ਗਈ
ਕੀ ਹਾਲ ਹੈ ਵਧੀਆ ਤੁਸੀਂ ਸੁਣਾਓ?
ਹਾਲ ਹੈ ਵਧੀਆ ਸੌਖਾ ਹੀ ਮੇਰਾ ਪਿੰਡ
ਬਹੁਤ ਸੌਖਾ ਬਹੁਤ ਜ਼ਿਆਦਾ ਸੌਖਾ ਕਿ
ਹੂੰ
ਲੱਗ ਹੀ ਨਾ
ਹੋਰ ਬਹੁਤ ਲੱਗ ਗਏ
ਐਵੇਂ ਲੱਗ ਗਈ ਆ ਇੰਨੀ ਦੂਰ ਦਿਖਾ
ਕੁੜੀ ਕਿੱਥੇ ਹੈ ਕੁੜੀ ਲੈ ਕੇ ਆਈ ਨਹੀਂ ਲੈ ਕੇ ਨੇਰੇ ਕਰਕੇ ਲੈ ਕੇ ਆਈ
ਨਾ।
ਹਨੇਰਾ ਨਾਲੇ ਪਤਾ ਨਹੀਂ ਹੈ ਹੂੰ ਤੂੰ
ਮਿਲਾਉਣੀ ਨਹੀਂ ਮੈਨੂੰ ਮਿਲਾਉਣੀ ਨਹੀਂ ਮੈਨੂੰ
ਤੁਹਾਨੂੰ ਕਿਹਾ ਸੀ ਆਜੋ ਤੁਸੀਂ ਕਿਹੜਾ ਆਏ ਆ?
ਸਵੇਰੇ ਅੱਜ ਨਾਲ ਚੱਲੀ ਉੱਧਰ ਨੂੰ।
ਆਹੋ ਚੱਲ ਜੀ ਸਵੇਰੇ ਤੇਰੇ ਨਾਲ ਇਹ ਕੀ ਖਾਂਦੀ ਹੈ
ਹੋਰ ਕਿੱਦਾਂ?
ਕੀ ਪਤਾ ਕੀ ਕਰਦੀ ਹੈ ਹੋਰ ਕੀ ਇਹਦਾ ਪਾਣੀ ਉਹਦਾ ਪਾਣੀ ਵੀ ਲੱਗੀ ਜਾਂਦਾ
ਜੋ ਮੈਂ ਖਾਂਦੀ ਹਾਂ। ਹਜੇ ਵੀ ਏਡੀ ਮੋਟੀ ਹੋਈ
ਬਾਅਦ ਚ ਮੈਂ ਫਾਸਟ ਫੂਡ ਖਾਣੇ ਸ਼ੁਰੂ ਕਰਤਾ ਈ ਪਾਣੀ ਨਹੀਂ ਪੀਤਾ ਗਰਮ।
ਵਾ।
ਬਸ ਠੀਕ ਹੈ ਕੀ ਪਾਣੀ ਕੋਸਾ ਪੀਓਗੇ
ਹੋਰ ਨਾ ਨਾ
ਚੱਲ ਫਿਰ ਰੁਕ ਮੈਂ ਆਈ ਵਧੀਆ ਜੀ ਬਣਾਈ
ਹੂੰ ਤੇ ਇਹਨਾਂ ਤੇ ਕਈ ਗੁਣਾ ਜ਼ਿਆਦਾ ਵਧੀਆ ਹੀ ਬਣਾਉਂਦੀ।
ਇੰਨੇ ਚਿਰਾਂ ਬਾਅਦ ਆਈ ਸ਼ੁਕਰ ਹੈ ਕਿਤੇ ਬੜੀ ਦੇਰ ਬਾਅਦ ਤੇਰੇ ਹੱਥ ਦੀ ਕੋਈ ਚੀਜ਼ ਖਾਣ ਲੱਗੀ ਆ
ਹਾਂ ਤੂੰ ਤਾਂ ਮੇਰੇ ਤੋਂ ਕੰਮ ਕਰਾ ਕਰਾ ਕੇ ਮਾਰ ਦੇਣਾ ਮੈਨੂੰ।
ਕਿਤੇ ਨਹੀਂ ਮਰਦੀ ਹੁਣ ਤੇਰੇ ਕੁੜੀ ਹੋ ਗਈ ਹੁਣ ਸਿਆਣੀ ਹੋ ਜਾ
ਤੇਰੀ ਆਦਤ ਗਈ ਨੀ ਮੇਰੇ ਤੋਂ ਕੰਮ ਕਰਨ ਦੇਖ ਲਓ ਜੀ ਪ੍ਰਾਹੁਣਿਆਂ ਕੋ ਕੰਮ ਕਰਾਉਂਦੇ ਰੋਟੀ ਬਣਾ ਕੇ।
ਕੜਛੀ ਮਾਰੂ ਤੇਰੇ ਓਏ ਇਹਦੇ ਚ ਬਣਾਇਆ ਤੂੰ ਅੱਛਾ ਅੱਛਾ ਹੁਣ ਇਹ ਮੈਨੂੰ ਆਮਲੇਟ ਬਣਾ ਕੇ ਖਵਾਉਣ ਲੱਗੀ ਆ ਪਤਲੀਆਂ ਬੜੀਆਂ ਨਾ ਆਪਾਂ ਇਹ ਕਹਿੰਦੀ ਲਿੱਸੀ ਲਿੱਸੀ ਲੱਗਣ ਦੀ ਮੈਂ ਕਿਹਾ ਚੱਲ ਅੰਡੇ ਬਣਾਉਣੇ ਕੋਈ ਨਹੀਂ ਕਿੰਨਾ ਕੁ ਪਾਣਾ ਹੈ?
ਤੇਲ ਪਾ ਵਿੱਚ। ਹਾਂ ਤੇਲ ਪਾ। ਦਿਖਾ। ਬਹੁਤ।
ਪੱਕੀ ਗੱਲ ਹੈ? ਕਿੰਨੇ ਬਣਾਏ ਆ?
ਹੂੰ ਪਤਾ ਨਹੀਂ ਚਾਰ ਰੱਖ ਰਹੇ
ਅੱਛਾ ਇਹ ਤੋਂ ਬਾਅਦ ਰੋਟੀਆਂ ਵੀ ਬਣਾ ਦੀ
ਰੋਟੀ ਨਾ ਆਪਾਂ ਖਾਣੀ ਨਾ ਆਪਾਂ ਬਣਾਣੀ।
ਕੀ
ਨਾ ਅਸੀਂ ਖਾਣੀ ਰੋਟੀ ਨਾ ਅਸੀਂ ਬਣਾਉਣੀ।
ਕਿਉਂ ਕੀ ਹਾਂ ਅੱਛਾ ਬਸ ਰੋਟੀ ਨਹੀਂ ਖਾ ਕੇ ਜਾਣਾ ਬਣਾਣੀ ਵੀ ਨਹੀਂ ਚੱਲ ਮੇਰੀਆਂ ਬਣਾ ਜੀ
ਚਿਕਨ ਹੈ ਆ ਐਗ ਹੈ ਬਸ। ਰੋਟੀ ਨਹੀਂ ਖਾਣੀ। ਹੂੰ ਹੂੰ, ਮੇਰੀ ਕੁੜੀ ਰੋਂਦੀ ਹੋਵੇ ਮੇਰੀ ਜਾਨ। ਮੇਰੀ ਜਾਨ।
ਚੱਲ ਠੀਕ ਆ ਬਣਾ ਫਿਰ ਜਲਦੀ ਜਲਦੀ
ਉਹਨੂੰ ਹੋ ਤੇ ਲੈਂਦੇ ਆਇਲ ਨੂੰ ਗਰਮ।
ਆਹੋ ਰੁਕ ਜਾ ਫਿਰ
ਸ਼ੁਕਰ ਹੈ ਕਿਤੇ ਤੂੰ ਵੀ ਰਸੋਈ ਚ ਸਫ਼ਾਈ ਰੱਖੀ।
ਵੇਖ ਲਾ ਮੇਰਾ ਸਾਰਾ ਘਰ ਸਾਫ਼ ਆ ਹੁਣ ਪਹਿਲਾਂ ਵਾਲਾ ਹਿਸਾਬ ਨਹੀਂ ਹੈਗਾ ਜਿੱਦਾਂ ਦਾ ਤੂੰ ਪਹਿਲਾਂ ਸਮਝਿਆ ਸੀ ਨਹੀਂ ਸਾਫ਼ ਇੱਧਰ ਵੀ ਵੇਖ ਲੈ ਸਾਰੇ ਹੈਗਾ ਨਾ ਸਾਰਾ ਮੈਂ ਸਾਫ਼ ਕਰ ਲਿਆ ਦਾ
ਹੂੰ ਟਾਈਲਾਂ ਟੂਲਾਂ ਲਵਾ ਲਈਆਂ।
ਫਿੜੇ ਮੂੰਹ ਤੂੰ ਮੇਰੀ ਬੇਇੱਜ਼ਤੀ ਕਰਨ ਦੀ ਟੈਲਾਂ ਪਹਿਲਾਂ ਹੀ ਲੱਗੀਆਂ ਸੀ ਰਸੋਈ 'ਚ ਉੱਧਰ ਨਹੀਂ ਲੱਗੀਆਂ ਮੈਂ ਵੈਸੇ ਉੱਦਾਂ ਬਣਾਉਣੀ ਆ ਚੱਲ ਕੋਈ ਨਹੀਂ ਹੁਣ ਬਹਿ- ਚਾਦਰ ਨਾ ਖਰਾਬ ਕਰੀ ਰੂਬੀ ਤੈਨੂੰ ਮੈਂ ਦੱਸਤੀ ਆ ਇੱਕ ਗੱਲ
ਅੱਜ ਹੀ ਵਿਛਾਈ ਆ।
ਛਿੱਤਰ ਖਾਣੇ ਨਾਲੇ।
ਆਏ ਆਏ ਵੇ ਆਏ ਹਾਂ ਏਦਾਂ।
ਉਹ ਵੇਖ ਕੀ ਕਰਨ ਦੀ
ਸਾਡੇ ਵੱਲੋਂ ਤੇਰੀ ਚਾਦਰ ਖਰਾਬ ਹੋਏ ਚਾਹੇ ਨਾ ਹੋਏ ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਹੋਣਾ।
ਧਵਾ ਕੇ ਤੇ ਫੇਰ ਹੀ ਤੈਨੂੰ ਭੇਜਾਂਗੀ ਭਾਵੇਂ ਤੈਨੂੰ ਰਾਤ ਨਾ ਲੱਗ ਜੇ
ਮੇਰੀ ਚੁੰਡੀ ਨਾ ਫੁੱਟ ਚਲ ਹੁਣ ਆਪਣਾ ਆਪਣਾ ਬੋਲ।
ਜੀਜੂ ਕੁਛ ਬੋਲੋਗੇ
ਕੀ ਬੋਲੀਏ?
ਬਸ ਜ਼ੋਰ ਦਿੱਤਾ ਗੇਮ ਤੇ
ਹਾਲੇ ਜੋ ਲੱਗ ਜਵੇ ਨਾ ਫੇਰ ਬੋਲਣ ਦੀ ਸ਼ਕਤੀ ਆ ਜਾਵੇ ਅੰਦਰ।
ਅੱਛਾ ਠੀਕ ਹੈ ਠੀਕ ਹੈ
ਫੇਰ ਬੋਲਾਂਗੇ।
ਹੈਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸੁੱਤੀ ਹੁਣ ਉੱਠੀ ਆ।
ਹੋਰ ਕੁਛ?
ਅੱਧਾ ਵਲੋਗ ਲੰਘ ਗਿਆ।
ਹੋਰ?
ਕੁਛ ਨਹੀਂ।
ਫਿਰ ਤੈਨੂੰ ਅੱਜ ਮੈਨੂੰ ਇੰਨੀ ਦੇਰ ਬਾਅਦ ਮਿਲ ਕੇ ਕਿਦਾਂ ਦਾ ਲੱਗਾ?
ਬਹੁਤ ਘੈਂਟ।
ਅੱਛਾ ਹੋਰ ਕੁਛ?
ਕੁਛ ਨਹੀਂ ਸਾਨੂੰ ਅਜੇ ਗੱਲਾਂ ਨਹੀਂ ਆਉਣੀਆਂ।
ਕਰੀ ਸਵੇਰੇ ਨਾ ਉਹਨੂੰ ਲੈ ਕੇ ਆਈ ਮਾਨ ਕੀ ਨਾਂ ਰੱਖਿਆ?
ਮਨ ਵੀ।
ਕਹੋ ਇਹ ਮਾਂਚੀ ਮਾਂਚੀ ਇਹ ਮਾਂਚੀ
ਮਾਨਵੀ ਨੂੰ ਲੈ ਕੇ ਆਈ ਸਵੇਰੇ। ਹੈਂ?
ਕੱਪੜੇ ਨੀ ਲੈ ਕੇ ਆਈ ਮੈਂ ਕੋਈ ਵੀ।
ਮਾਨਸੀ ਨਹੀਂ ਮੇਰੇ ਮੂੰਹ ਚੋਂ ਮਾਨੀ ਨਿਕਲ ਚੱਲਾ ਸੀ।
ਕੱਪੜੇ ਨੀ ਲੈ ਕੇ ਆਈ ਮੈਂ ਕੋਈ ਵੀ ਮੈਂ ਆਪਸ ਵਿੱਚ ਮੈਂ ਆਪਣੀ।
ਆਪਣੇ ਲੈ ਕੇ ਆਈ ਉਹਦੇ ਲੈ ਕੇ ਆਈ? ਤੂੰ ਤਾਂ ਉਹਦਾ ਭੁੱਖੀ ਐ।
ਰੱਬ ਵੀ ਸਹੀ ਚਾ
ਤੇਰਾ ਮੈਨੂੰ ਬੜਾ ਉਹਦਾ ਮੰਗ ਮੁੰਗ ਕੇ ਮੇਰੇ ਲਈ ਤੂੰ ਹੈ ਭੁੱਖੀ ਐ ਤੂੰ ਚਵਲ ਐ। ਇੱਕ ਪਜਾਮਾ ਲਾ ਕੇ ਜਾ ਮੇਰਾ ਨਾ ਆਪਣੀ ਜੀਨ ਕਾਲੀ ਪਾ ਕੇ ਜਾ।
ਤੂੰ ਵੀ ਤਾਂ ਭੁੱਖੀ ਆ ਜੀ ਜੀ ਮੈਂ ਕੰਫਰਟੇਬਲ ਨਹੀਂ ਰਹਿੰਦੀ ਹੈਗੀ।
ਕੰਫਰਟੇਬਲ ਕੰਫਰਟੇਬਲ ਕਰਕੇ ਤੂੰ ਉਦਾਂ ਹੀ ਬਸ ਇਹ ਕਰ ਦੇਣਾ ਵਾ ਵੀ ਮੈਂ।
ਚੱਲ ਠੀਕ ਹੈ ਓਕੇ ਬਾਏ। ਚੱਲ ਬਸ। ਚਲੋ ਓਕੇ ਬਾਏ ਚਲੋ।
ਚੰਗਾ ਜੀਜੂ ਆਇਓ।
ਸਾਨੂੰ ਵੀ ਦੇ ਮੇਰਾ।
ਚਲੋ ਚਲੋ ਠੀਕ ਹੈ ਪ੍ਰਦੀਪ ਹੈਲੋ।
ਓਕੇ ਬਾਏ ਸਵੇਰੇ ਆਓਗੇ? ਬੇਟੀ ਨੂੰ ਲੈ
ਚਲ ਠੀਕ ਹੈ।
ਜ਼ਰੂਰ ਚੱਲ।
ਆਇਓ ਫਿਰ ਚਲੋ ਠੀਕ ਓਕੇ ਬਾਏ।
ਚਲੋ ਬਾਏ ਮਾਨੂ।
Bye bye.
ਬਾਏ ਮਾਨੋ।
ਚਲੋ ਓਕੇ ਬਾਏ। ਕੁਛ ਰਹਿੰਦਾ ਤਾਂ ਨਹੀਂ ਫੋਨ ਖਾਣਾ।